ਅਖੀਰ ਨੂੰ ਪਹਿਲਾਂ ਵਾਂਗੂ ਜਿਵੇਂ ਮੱਛੀ ਪੱਥਰ ਚੱਟ ਕੇ ਮੁੜਦੀ ਆ ਨਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੱਥਰ ਚੱਟ ਕੇ ਮੁੜਨਾ ਪੈਣਾ, ਮੰਗਾਂ ਮੰਨਣੀਆਂ ਪੈਣਗੀਆਂ। ਸਾਡਾ ਪ੍ਰਧਾਨ ਮੰਤਰੀ ਇਹੋ ਜਿਹਾ ਹੈ ਕਿ ਉਹ ਐਨ ਜਦ ਦਿਖੇ ਵੀ ਮੇਰੇ ਸਿਰ 'ਚ ਪੈਣ ਵਾਲੀ ਹੈ, ਉਦੋਂ ਬੋਲਦਾ ਹੁੰਦਾ, ਉਨੀ ਦੇਰ ਉਹ ਆਲੇ ਦਾਲੇ ਗੱਲ ਘੁਮਾਉਂਦਾ ਰਹਿੰਦਾ। ਚਰਚਾ ਕਰ ਰਹੇ ਨੇ, ਕਹਿੰਦੇ ਜੀ ਸੁਖਬੀਰ ਨਹੀਂ ਬੋਲਦਾ। ਮੈਂ ਕਿਹਾ ਸੁਖਬੀਰ ਵਿਚਾਰਾ ਬੋਲੇ ਕਿਵੇਂ, ਉਹਦੇ ਲੱਤਾਂ 'ਚ ਨਿਆਣਾ ਤਾਂ ਪਾ ਲਿਆ ਕੋਟ ਕਪੂਰੇ, ਜਿਹਨੇ ਧੀਆਂ ਭੈਣਾਂ ਨੰਗੀਆਂ ਕਰੀਆਂ ਥਾਣਿਆਂ 'ਚ ਖਾਲਸਿਆਂ ਦੀਆਂ, ਅੱਤਵਾਦ ਦਾ ਨਾਂ ਦੇ ਕੇ ਸੁਮੇਧ ਸੈਣੀ ਵਰਗੇ ਬੁੱਚੜ ਦੇ ਨਾਲ ਉਹਦਾ ਨਾਂ ਆ ਗਿਆ। ਅੱਜ ਉਹ ਮੂੰਹ ਦਿਖਾਉਣ ਜੋਗਾ ਹੀ ਨਹੀਂ ਕਿੱਥੇ। ਕਿਸਾਨ ਮਜ਼ਦੂਰ ਇਹ ਬਾਬੇ ਨਾਨਕ ਦਾ ਕਿੱਤਾ ਲੈ ਕੇ ਚੱਲੇ ਹੋਏ ਨੇ ਕਿਸਾਨ। ਬਾਬੇ ਨਾਨਕ ਇਹ ਹਲ ਵਾਹ ਕੇ ਕਿੱਤਾ ਇਹ ਤੋਰਿਆ ਸੀ, ਉਹ ਇੱਥੇ ਵੀ ਅਕਾਲ ਤਖਤ ਦੀ ਤਰ੍ਹਾਂ ਜਿਹੜਾ ਇਹ ਕਿੱਤੇ ਨੂੰ ਵੀ ਪਿੱਠ ਦਿਖਾਊਗਾ, ਉਹਨੂੰ ਮੂੰਹ ਦੀ ਖਾਣੀ ਪਊਗੀ, ਕਿਸੇ ਨੇ ਮੂੰਹ ਨਹੀਂ ਲਾਉਣਾ। ਸਿਆਣਾ ਉਹ ਗਿਣਿਆ ਜਾਂਦਾ ਜਿਹੜਾ ਨੁਕਸਾਨ ਘੱਟ ਹੋਣ ਦੇਵੇ, ਪ੍ਰਾਪਤੀ ਜ਼ਿਆਦਾ ਕਰੇ। ਉਹ ਤਾਂ ਹੋਣੀ ਹੈ। ਅੱਜ ਦੁਨੀਆ ਦੇ ਵਿੱਚ, ਬਾਹਰਲੀਆਂ ਦੇਸ਼ਾਂ ਦੇ ਵਿੱਚ ਵੀ, ਪਾਰਲੀਮੈਂਟਾਂ ਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਉੱਠ ਖੜੀ ਹੈ, ਮੁੱਦਾ ਉੱਠ ਖੜਿਆ। ਅਸੀਂ ਨੁਕਸਾਨ ਤੋਂ ਬਚਣਾ। ਕਾਂਗਰਸ ਪਾਰਟੀ ਹੋਈ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਇਆ, ਸਾਡੀਆਂ ਜਿਹੜੇ ਜਥੇਬੰਦੀਆਂ ਨੇ, ਅਸੀਂ ਤਾਂ ਸੰਘਰਸ਼ ਤੇ ਰਹਿਣੀ ਆ, ਚਾਹੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਗੱਲ ਹੋਵੇ, ਚਾਹੇ ਬੰਦੀ ਸਿੰਘ ਛਡਾਉਣ ਦੀ ਗੱਲ ਹੋਵੇ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ, ਆਪਣੇ ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਤੇਰਾਂ ਫਰਵਰੀ ਤੋਂ ਲਗਾਤਾਰ ਕਿਸਾਨ ਉੱਥੇ ਮੌਜੂਦ ਨੇ ਅਤੇ ਦੂਜੇ ਪਾਸੇ ਐਸਕੇਐਮ ਵੱਲੋਂ ਆਪਣੀ ਨਵੀਂ ਨੀਤੀ ਉਲੀਕੀ ਗਈ ਆ। ਉਹ ਨੀਤੀ ਕੀ ਆ ਕਿ ਚੌਦਾਂ ਮਾਰਚ ਨੂੰ ਅਸੀਂ ਦਿੱਲੀ ਕੂਚ ਕਰਾਂਗੇ, ਦਿੱਲੀ ਪਹੁੰਚਾਂਗੇ। ਅਤੇ ਦੂਜੇ ਪਾਸੇ ਸਰਬਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀਆਂ ਜਥੇਬੰਦੀਆਂ ਸਮੇਤ ਹੋਰ ਜਥੇਬੰਦੀਆਂ ਜਿਹੜੀਆਂ ਸ਼ੰਭੂ ਬਾਰਡਰ ਤੇ ਬੈਠੀਆਂ ਨੇ, ਖਨੌਰੀ ਬਾਰਡਰ ਤੇ ਬੈਠੀਆਂ ਨੇ, ਸੋ ਉਹ ਜਥੇਬੰਦੀਆਂ ਦੀ ਹੁਣ ਮੀਟਿੰਗ ਚੱਲ ਰਹੀ ਆ। ਅੱਜ ਮੀਟਿੰਗ ਹੁਣ ਚੱਲ ਰਹੀ ਆ ਤੇ ਉਹਨਾਂ ਨੇ ਉਨੱਤੀ ਫਰਵਰੀ ਨੂੰ ਐਲਾਨ ਕਰਨਾ ਕਿ ਅਸੀਂ ਵੱਡਾ ਐਲਾਨ ਕਰਾਂਗੇ। ਕੀ ਹੁਣ ਮੀਟਿੰਗ ਦੇ ਵਿੱਚ ਨਤੀਜਾ ਨਿਕਲਣਾ, ਕੀ ਉਹ ਐਲਾਨ ਕਰਨਗੇ, ਇਹ ਉਨੱਤੀ ਫਰਵਰੀ ਨੂੰ ਹੀ ਦੇਖਣਾ ਹੋਵੇਗਾ, ਕਿਉਂਕਿ ਹੋ ਸਕਦਾ ਦਿੱਲੀ ਕੂਚ ਦੀ ਗੱਲਬਾਤ ਕਰਨ, ਹੋ ਸਕਦਾ ਕਿਹੜੀ ਪਲੈਨਿੰਗ ਬਣਾ ਰਹੇ ਨੇ। ਸੋ ਲਗਾਤਾਰ ਜਿਹੜੇ ਧਰਨਾ ਪ੍ਰਦਰਸ਼ਨ ਆ ਲਗਾਤਾਰ ਜਾਰੀ ਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸੋਹਲੀ ਮੌਜੂਦ ਨੇ। ਸੋਹਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਜਿਹੜੇ ਕਿ ਜਦੋਂ ਸਮਾਂ ਐਨ ਗੱਲ ਕਰਨ ਦਾ ਹੋਵੇ ਉਦੋਂ ਪਹੁੰਚਦੇ ਨੇ, ਇਸ ਲਈ ਮੈਂ ਤੁਹਾਨੂੰ ਭਰਾਵਾਂ ਨੂੰ ਜੀ ਆਇਆਂ ਕਹਿੰਦਾ।
ਸੋਹਲੀ ਸਾਹਿਬ, ਕਿਵੇਂ ਦੇਖਦੇ ਹੋ, ਤੇਰਾਂ ਫਰਵਰੀ ਤੋਂ ਕਿਸਾਨ ਸ਼ੰਭੂ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ, ਕਿਵੇਂ ਦੀ ਰਣਨੀਤੀ ਬਣ ਗਈ? ਇੱਕ ਪਾਸੇ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਮੀਟਿੰਗਾਂ ਵੱਖਰੀਆਂ ਕਰ ਰਿਹਾ, ਪੁਤਲੇ ਸਾੜ ਰਹੇ ਨੇ, ਟਰੈਕਟਰ ਉਹਨਾਂ ਨੇ ਸਾਈਡ ਤੇ ਖੜਾ ਕੇ ਪ੍ਰਦਰਸ਼ਨ ਕੀਤੇ ਨੇ ਅਤੇ ਦੂਜੇ ਕਿਸਾਨ ਉੱਥੇ ਬੈਠੇ ਨੇ। ਕੀ ਲੱਗਦਾ ਤੁਹਾਨੂੰ ਹੁਣ ਉਨੱਤੀ ਫਰਵਰੀ ਨੂੰ ਇੱਕ ਮੀਟਿੰਗ ਕਰਕੇ ਉਹਨਾਂ ਨੇ ਇੱਕ ਐਲਾਨ ਕਰਨਾ ਕਿ ਅਸੀਂ ਜੋ ਵੀ ਪਲੈਨਿੰਗ ਹੋਊ ਉਹ ਕਰਾਂਗੇ, ਕਿੱਧਰ ਨੂੰ ਜਾ ਰਹੀ ਹੈ ਕਹਾਣੀ ਨੂੰ ਕਿਵੇਂ ਦੇਖਦੇ ਹੋ ਸਾਰੇ ਨੂੰ ਤੁਸੀਂ?
ਜਿਹੜਾ ਤੇਰਾਂ ਫਰਵਰੀ ਤੋਂ ਬਾਅਦ ਕਿਸਾਨ ਤੇ ਮਜ਼ਦੂਰਾਂ ਦਾ ਪੁੱਤ ਦਾ ਨੁਕਸਾਨ ਹੋਣਾ, ਤਿੰਨ ਚਾਰ ਕਿਸਾਨ ਰੱਬ ਨੂੰ ਪਿਆਰੇ ਹੋਣੇ, ਉਹ ਵੀ ਇੱਕ ਦੋ ਤਿੰਨ ਭੈਣਾਂ ਦਾ ਗਰੀਬ ਘਰ ਦਾ ਪੁੱਤ ਜਾਣਾ, ਉਪਰੰਤ ਇੱਕ ਮੌਤ ਨਾਲ ਜੂਝ ਰਿਹਾ। ਜਦੋਂ ਇਹੋ ਜਿਹੇ ਹਾਲਾਤ ਪੈਦਾ ਹੋ ਜਾਣ ਕਿ ਹਰਿਆਣੇ ਦੇ ਲੋਕ, ਹਰਿਆਣੇ ਦੀ ਪੁਲਿਸ ਪੰਜਾਬ ਦੀ ਧਰਤੀ ਤੋਂ ਸਾਡੇ ਨੌਜਵਾਨ ਨੂੰ ਚੱਕ ਕੇ ਬੋਰੀ 'ਚ ਬੰਦ, ਜਿਵੇਂ ਸੁਣ ਰਹੇ ਹਾਂ ਬੋਰੀ 'ਚ ਬੰਦ ਕਰਕੇ ਲੈ ਜਾਵੇ, ਉਹ ਤੋਂ ਬਾਅਦ ਸਾਰਾ ਟੰਗਾ ਬਾਹਾਂ ਤੋੜਨ ਤੋਂ ਬਾਅਦ ਐਡੀ ਦਰਿੰਦਗੀ ਹੋਈ ਕਿ ਉਹਨੂੰ ਰੋਹਤਕ ਭਰਤੀ ਕਰਾਉਂਦੇ ਨੇ, ਉਹਨੂੰ ਫੇਰ ਵੀ ਸਾਨੂੰ ਨਹੀਂ ਦੇ ਰਹੇ। ਪਰ ਸਾਡੀ ਪੰਜਾਬ ਦੀ ਸਰਕਾਰ, ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਿਲਕੁਲ ਟੱਸ ਤੋਂ ਮੱਸ ਨਹੀਂ, ਉੱਥੇ ਜਿਉਂਦਾ ਤਿਉਂ ਚੁੱਪ। ਜਦੋਂ ਇਹੋ ਜਿਹੇ ਹਾਲਾਤ ਹੋਣ, ਜਿਹੜੇ ਸੰਘਰਸ਼ੀ ਲੋਕ ਹੁੰਦੇ ਨੇ, ਜਿਹੜੇ ਸੰਘਰਸ਼ ਕਰ ਰਹੇ ਹੁੰਦੇ ਨੇ, ਜਿਹੜੇ ਲੀਡਰ ਹੁੰਦੇ ਨੇ, ਉਹਨਾਂ ਨੂੰ ਫਿਰ ਬਹੁਤ ਕੁਝ ਸੋਚਣਾ ਪੈਂਦਾ ਵੀ ਕੀ ਅਸੀਂ ਜੇ ਇਸੇ ਤਰ੍ਹਾਂ ਧੱਕਾ ਕਰਾਂਗੇ, ਸੁੱਤੀ ਸਰਕਾਰ ਨੂੰ ਜਗਾਉਣ ਦੇ ਲਈ ਹਲੂਣਾ ਦਵਾਂਗੇ, ਕਿਤੇ ਸਾਡਾ ਨੁਕਸਾਨ ਤਾਂ ਨਹੀਂ ਹੋਈ ਜਾਊ। ਨੁਕਸਾਨ ਨੂੰ ਬਚਾਉਣ ਦੇ ਲਈ ਪੈਂਤੜੇ ਨੇ ਇਹ। ਗੁਰੂ ਸਾਹਿਬ ਤੋਂ ਲੈ ਕੇ ਜਦੋਂ ਵੀ ਸੰਘਰਸ਼ ਲੜੇ ਗਏ ਨੇ, ਉਦੋਂ ਵੀ ਕਦੇ ਸੰਘਰਸ਼ 'ਚ ਤੁਰੇ ਹੋਏ ਪਿੱਛੇ ਵੀ ਮੁੜਨਾ ਪੈ ਜਾਂਦਾ, ਤਾਂ ਕਦੇ ਅੱਗੇ ਵੀ ਤੁਰਨਾ ਪੈ ਜਾਂਦਾ। ਇਸ ਕਰਕੇ ਮੂਵਮੈਂਟ ਨਾ ਹੀ ਢਿੱਲੀ ਪਈ ਆ ਨਾ ਕੋਈ ਹੋਰ, ਐਨ ਸਗਾਂ ਲੋਕ ਤਤਪਰ ਹੋ ਗਏ, ਐਨ ਚੜ੍ਹਦੀ ਕਲਾ 'ਚ ਜਾਣਗੇ। ਤੁਸੀਂ ਸਮਾਂ ਦੇਖੋ ਕਿ ਜਿਹੜੇ ਐਸਕੇਐਮ ਵਾਲਿਆਂ ਦਾ ਦੂਜਿਆਂ ਦਾ ਕਹਿੰਦੇ ਆਪਸ 'ਚ ਵਾਦ ਵਿਵਾਦ ਹੈ, ਵਾਦ ਵਿਵਾਦ ਕਿੱਥੋਂ ਰਹਿ ਗਿਆ ਜੀ? ਕੋਈ ਟਰੈਕਟਰ ਲੈ ਕੇ ਸੜਕਾਂ ਤੇ ਦਿਖਾ ਰਿਹਾ ਜਨਤਕ ਇੱਥੋਂ ਦਾ ਮੀਡੀਆ ਨੂੰ, ਇੱਥੇ ਦੇ ਮੀਡੀਆ ਦੇ ਰਾਹੀਂ ਸਾਰਾ ਦਿੱਲੀ ਸੁੱਤੀ ਨੂੰ ਜਗਾਉਣ ਦੇ ਲਈ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਕਿ ਚੌਵੀ ਦੀ ਤਿਆਰੀ ਕਰ ਰਿਹਾ ਹੈ, ਚੌਵੀ ਦੀ ਤਿਆਰੀ ਵਾਲੇ ਨੂੰ ਐਨ ਸਾਹਮਣੇ ਸੀਸਾ ਦਿਖਾ ਰਹੇ ਨੇ ਕਿ ਅਸੀਂ ਹਰ ਸੀਟ ਤੇ ਜਿੰਨੀਆਂ ਕੁ ਵੋਟਾਂ ਨਾਲ ਬੰਦਾ ਜਿੱਤਦਾ ਹੁੰਦਾ, ਉਨੀ ਕੁ ਤਾਂ ਕਿਸਾਨ ਮਜ਼ਦੂਰ ਦੀਆਂ ਹੈਗੀਆਂ। ਇਸ ਲਈ ਮਤ ਸੋਚਿਓ ਪ੍ਰਧਾਨ ਮੰਤਰੀ ਜੀ ਕਿ ਤੁਸੀਂ ਕਿਸੇ ਨਾ ਕਿਸੇ ਭੁਲੇਖੇ ਨਾਲ ਜਾ ਕੇ ਕਿ ਇਹੋ ਜਿਹੀ ਹਰਕਤ ਕਰਕੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੋਗੇ। ਅਖੀਰ ਨੂੰ ਪਹਿਲਾਂ ਵਾਂਗੂ ਜਿਵੇਂ ਮੱਛੀ ਪੱਥਰ ਚੱਟ ਕੇ ਮੁੜਦੀ ਆ ਨਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੱਥਰ ਚੱਟ ਕੇ ਮੁੜਨਾ ਪੈਣਾ, ਮੰਗਾਂ ਮੰਨਣੀਆਂ ਪੈਣਗੀਆਂ।
ਬਿਲਕੁਲ, ਕੇਂਦਰੀ ਖੇਤੀ ਮੰਤਰੀ ਦੇ ਬਿਆਨ ਬਹੁਤ ਆਏ, ਮੀਟਿੰਗਾਂ ਬਹੁਤ ਹੋਈਆਂ, ਚਾਰ ਮੀਟਿੰਗਾਂ ਹੋਈਆਂ ਨੇ, ਉਸ ਤੋਂ ਬਾਅਦ ਵੀ ਕਿਹਾ ਸੀ ਵੀ ਪੰਜਵੀਂ ਮੀਟਿੰਗ ਦੀ ਵੀ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਾਂ ਹਜੇ ਬਹੁਤ ਸਪੀਚਾਂ ਕਰਦੇ ਨੇ, ਕੋਈ ਜ਼ਿਕਰ ਨਹੀਂ ਕੀਤਾ ਕਿਸਾਨਾਂ ਦਾ ਕਿ ਪੰਜਾਬ ਦੇ ਕਿਸਾਨ ਐਵੇਂ ਬੈਠੇ ਨੇ ਜੀ ਉੱਥੇ।
ਸਾਡਾ ਪ੍ਰਧਾਨ ਮੰਤਰੀ ਇਹੋ ਜਿਹਾ ਹੈ ਕਿ ਉਹ ਐਨ ਜਦ ਦਿਖੇ ਵੀ ਮੇਰੇ ਸਿਰ 'ਚ ਪੈਣ ਵਾਲੀ ਹੈ ਉਦੋਂ ਬੋਲਦਾ ਹੁੰਦਾ, ਓਨੀ ਦੇਰ ਉਹ ਆਲੇ ਦਾਲੇ ਗੱਲ ਘੁਮਾਉਂਦਾ ਰਹਿੰਦਾ, ਕਦੇ ਦੂਜੇ ਭੇਜਦੇ, ਤੀਜੇ ਭੇਜਦੇ। ਤੁਸੀਂ ਇੱਕ ਦੱਸੋ ਵੀ ਸਵਾ ਦੋ ਸਾਲ ਢਾਈ ਸਾਲ ਹੋ ਗਏ ਮੋਰਚਾ ਉੱਠ ਕੇ ਆਇਆ ਨੂੰ, ਕਿ ਅੱਜ ਤੱਕ ਕਦੇ ਸਾਡੇ ਪ੍ਰਧਾਨ ਮੰਤਰੀ ਨੂੰ ਇਹ ਨਹੀਂ ਪਤਾ ਵੀ ਕਰਨਾ ਕੀ ਹੈ ਮੈਂ, ਜਾਂ ਖੇਤੀਬਾੜੀ ਮੰਤਰੀ ਨੂੰ ਨਹੀਂ ਪਤਾ। ਸਿਰਫ ਇਹ ਵਕਤ ਲੰਘਾਉਣ ਦੇ ਲਈ ਕਿਸਾਨ ਸਮਝ ਗਏ, ਟਾਈਮ ਲੰਘਾਉਣ ਦੇ ਲਈ ਸਾਡੇ ਵਿਸ਼ੇਸ਼ ਤੌਰ ਤੇ ਹਰਿਆਣਾ ਤੇ ਪੰਜਾਬ 'ਚ ਟੱਕਰ ਪਵਾਉਣ ਦੇ ਲਈ ਇਹ ਸਾਰਾ ਡਰਾਮਾਬਾਜ਼ੀ ਹੋਈ ਹੈ, ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ। ਇਹਨਾਂ ਨੂੰ ਇਹ ਸੀ ਵੀ ਇੱਥੇ ਖਾਨਾ ਜੰਗੀ ਸ਼ੁਰੂ ਹੋ ਜੂਗੀ, ਲੋਕ ਆਪਸ 'ਚ ਲੜ ਲੜ ਮਰਨਗੇ, ਇਹਦੇ 'ਚੋਂ ਅਸੀਂ ਲਾਹਾ ਲੈ ਲਾਂਗੇ। ਪਰ ਅਰਦਾਸ ਕਰੀਏ, ਸੱਚੇ ਪਾਤਸ਼ਾਹ ਨੇ ਕਿਰਪਾ ਕਰੀ ਹੈ ਕਿ ਇੱਥੋਂ ਆਪਾਂ ਬਚ ਗਏ ਹਾਂ।
ਜਦੋਂ ਬਚ ਗਿਆ, ਸੰਘਰਸ਼ ਲਈ ਰਾਹ ਖੁੱਲ੍ਹਾ, ਕਰਦੇ ਰਹਾਂਗੇ।
ਬਿਲਕੁਲ। ਪੰਜਾਬ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਅੱਜ ਉਹਨਾਂ ਨੇ ਵੀ ਟਰੈਕਟਰ ਮਾਰਚ ਕੀਤਾ ਕਿ ਅਸੀਂ ਕਿਸਾਨਾਂ ਦੇ ਨਾਲ ਆ ਜੀ। ਪੂਰੇ ਪੰਜਾਬ 'ਚ ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਨੇ ਜਾਂ ਹਲਕੇ ਦੇ ਆਗੂ ਨੇ ਵੱਡੇ, ਉਹਨਾਂ ਨੇ ਟਰੈਕਟਰ ਮਾਰਚ ਕੀਤੇ ਨੇ। ਉਹ ਕਹਿੰਦੇ ਅਸੀਂ ਵੀ ਨਾਲ ਆ ਕਿਸਾਨਾਂ ਦੇ, ਵੀ ਜਿੱਥੇ ਮਰਜ਼ੀ ਕੋਈ ਗੱਲਬਾਤ ਹੋਈ ਅਸੀਂ ਅੱਗੇ ਹੋਵਾਂਗੇ।
ਕਾਂਗਰਸ ਪਾਰਟੀ ਹੋਈ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਇਆ, ਸਾਡੀਆਂ ਜਿਹੜੇ ਜਥੇਬੰਦੀਆਂ ਨੇ, ਅਸੀਂ ਤਾਂ ਸੰਘਰਸ਼ ਤੇ ਰਹਿਣੀ ਆ। ਚਾਹੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਗੱਲ ਹੋਵੇ, ਚਾਹੇ ਬੰਦੀ ਸਿੰਘ ਛਡਾਉਣ ਦੀ ਗੱਲ ਹੋਵੇ, ਸਾਡੀਆਂ ਮੂਵਮੈਂਟ ਤਾਂ ਚੱਲਦੀਆਂ ਨੇ। ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਜਿਹੜੇ ਨਲਾਇਕ ਸਰਕਾਰ ਨੇ ਬਾਹਰ ਜੇਲ੍ਹਾਂ 'ਚ ਸਿੱਟੇ ਨੇ, ਚਾਹੇ ਉਹਨਾਂ ਦੀ ਗੱਲ ਹੋਵੇ। ਪਰ ਆਹ ਜਿਹੜੇ ਸੁੱਤੇ ਸੀ ਨਾ ਬਾਦਲ ਦਲ ਵਾਲੇ ਕਾਂਗਰਸੀ, ਇਹਨਾਂ ਨੂੰ ਹੁਣ ਤੁਸੀਂ ਇਹ ਦੱਸੋ, ਕਿਸਾਨ ਮਜ਼ਦੂਰ ਆ ਨਾ ਕਾਂਗਰਸ 'ਚ ਵੀ, ਬਾਦਲ ਦਲ 'ਚ ਵੀ, ਸਾਰੇ ਜਥੇਬੰਦੀਆਂ 'ਚ। ਜੇ ਕਿਸਾਨ ਮਜ਼ਦੂਰ ਨਾ ਹੋਣ, ਕਿੱਥੇ ਚੋਣਾਂ ਵੋਟਾਂ ਕੌਣ ਪਾਊਗਾ ਇਹਨਾਂ ਨੂੰ? ਇਸ ਲਈ ਹੁਣ ਇਹਨਾਂ ਨੂੰ ਲੋਕਾਂ ਨੇ ਭਜਾਇਆ ਵੀ ਜੇ ਚੌਵੀ 'ਚ ਸਾਡੇ ਕੋਲ ਵੋਟਾਂ ਲੈਣ ਆਉਣਾ ਤਾਂ ਬੰਦੇ ਦੇ ਪੁੱਤ ਬਣ ਕੇ ਕਿਸਾਨਾਂ ਦੇ ਪਿੱਛੇ ਲੱਗ ਜਾਓ, ਉਹਨਾਂ ਦੀ ਹਰ ਮੂਵਮੈਂਟ ਦੀ ਹਮਾਇਤ ਕਰੋ, ਤਾਂ ਇਹ ਤੁਰੇ ਨੇ। ਵਰਨਾ ਇਹ ਤਾਂ ਅੱਖਾਂ 'ਚ ਅੱਖਾਂ 'ਚ ਜਿਵੇਂ ਮੀਚ ਕੇ ਆਏ ਮੀਚ ਲੈਂਦੇ ਨੇ ਵੀ ਵੀ ਸਾਨੂੰ ਤਾਂ ਪਤਾ ਹੀ ਨਹੀਂ ਵੀ ਹੋ ਕੀ ਰਿਹਾ। ਇਹਨਾਂ ਦੀਆਂ ਅੱਖਾਂ ਕਿਸਾਨਾਂ ਨੇ ਖੋਲੀਆਂ ਨੇ, ਮਜ਼ਦੂਰਾਂ ਨੇ ਖੋਲੀਆਂ ਨੇ। ਪਰ ਦੂਜੇ ਬੰਨੇ ਜਿਹੜੇ ਸੁਖਬੀਰ ਸਿੰਘ ਬਾਦਲ, ਜਿਹੜਾ ਕਿ ਬਾਦਲ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਉਹਦਾ ਲੋਕ ਚਰਚਾ ਕਰ ਰਹੇ ਨੇ, ਕਹਿੰਦੇ ਜੀ ਸੁਖਬੀਰ ਨਹੀਂ ਬੋਲਦਾ। ਮੈਂ ਕਿਹਾ ਸੁਖਬੀਰ ਵਿਚਾਰਾ ਬੋਲੇ ਕਿਵੇਂ? ਉਹਦੇ ਲੱਤਾਂ 'ਚ ਨਿਆਣਾ ਤਾਂ ਪਾ ਲਿਆ ਕੋਟ ਕਪੂਰੇ, ਉਹ ਤਾਂ ਕਚਹਿਰੀ 'ਚ ਜਾਵੇ, ਉੱਥੋਂ ਆਪਣੀ ਜ਼ਮਾਨਤ ਕਰਾਵੇ, ਉਹਦੇ ਤਾਂ ਟੈਨਸ਼ਨ ਪੈਦਾ ਹੋਊਗੀ। ਉਹਦੇ ਨਾਲ ਸਿੱਖਾਂ ਨੇ, ਜਿਨ੍ਹਾਂ ਨੇ ਸਿੱਖਾਂ ਦੀਆਂ ਲੱਤਾਂ ਪਾੜੀਆਂ, ਪਰਿਵਾਰ ਮਾਰੇ, ਜਿਹਨੇ ਧੀਆਂ ਭੈਣਾਂ ਨੰਗੀਆਂ ਕਰੀਆਂ ਥਾਣਿਆਂ 'ਚ ਖਾਲਸਿਆਂ ਦੀਆਂ, ਅੱਤਵਾਦ ਦਾ ਨਾਂ ਦੇ ਕੇ, ਸੁਮੇਧ ਸੈਣੀ ਵਰਗੇ ਬੁੱਚੜ ਦੇ ਨਾਲ ਉਹਦਾ ਨਾਂ ਆ ਗਿਆ। ਅੱਜ ਉਹ ਮੂੰਹ ਦਿਖਾਉਣ ਜੋਗਾ ਹੀ ਨਹੀਂ। ਕਿੱਥੇ ਕਿੱਥੇ ਉਹ ਨਹੀਂ ਨਹੀਂ ਉਹਨੇ ਤਾਂ ਬਹੁਤ ਨੱਚਣਾ ਸੀ, ਦਮ ਗਜੇ ਮਾਰ ਕੇ ਕਹਿਣਾ ਸੀ ਮੈਂ ਪੰਥ ਹਤੈਸੀ, ਮੈਂ ਕਤਾ ਕਿਸਾਨ ਹਤੈਸੀ, ਮੈਂ ਮਜ਼ਦੂਰ ਹਤੈਸੀ। ਇਸ ਲਈ ਉਹਦੀ ਜ਼ਬਾਨ ਬੰਦ ਹੋਈ ਹੋਈ ਹੈ। ਜਿਹੜੀ ਉਹਦੀ ਬੀ ਟੀਮ ਹੈ, ਹੇਠਲੀ ਟੀਮ ਹੈ, ਉਹ ਦੇਖ ਰਿਹਾ ਵੀ ਊਂਠ ਦਾ ਬੁੱਲ ਕਦੋਂ ਗਿਰਦਾ। ਜੇ ਕਿਸਾਨ ਅੰਦੋਲਨ ਚੋਂ ਸਾਡਾ ਮਾੜਾ ਮੋਟਾ ਇੱਧਰੋਂ ਰਾਹਤ ਮਿਲ ਜੇ, ਅਸੀਂ ਫਟਾਫਟ ਭੱਜ ਕੇ ਜਾ ਕੇ ਭਾਜਪਾ ਨਾਲ ਕੱਛੇ ਵਾਲਿਆਂ ਨਾਲ ਛਾਲਾਂ ਮਾਰ ਕੇ ਚੜ੍ਹ ਜਾਈਏ ਤਾਂ ਕਿ ਸਾਡੀ ਹੋਂਦ ਬਚ ਜੇ। ਪਰ ਜਿਹਨੇ ਅਕਾਲ ਤਖਤ ਨੂੰ ਪਿੱਠ ਦਿੱਤੀ ਹੈ, ਗੁਰੂ ਤੋਂ ਬੇਮੁਖ ਹੋਇਆ, ਕਿਸਾਨ ਮਜ਼ਦੂਰ, ਇਹ ਬਾਬੇ ਨਾਨਕ ਦਾ ਕਿੱਤਾ ਲੈ ਕੇ ਚੱਲੇ ਹੋਏ ਨੇ ਕਿਸਾਨ। ਬਾਬੇ ਨਾਨਕ ਹਲ ਵਾਹ ਕੇ ਕਿੱਤਾ ਇਹ ਤੋਰਿਆ ਸੀ, ਉਹ ਇੱਥੇ ਵੀ ਅਕਾਲ ਤਖਤ ਦੀ ਤਰ੍ਹਾਂ ਜਿਹੜਾ ਇਹ ਕਿੱਤੇ ਨੂੰ ਵੀ ਪਿੱਠ ਦਿਖਾਊਗਾ, ਉਹਨੂੰ ਮੂੰਹ ਦੀ ਖਾਣੀ ਪਊਗੀ, ਕਿਸੇ ਨੇ ਮੂੰਹ ਨਹੀਂ ਲਾਉਣਾ ਉਹਨੂੰ।
ਬਿਲਕੁਲ। ਕਿਸਾਨੀ ਅੰਦੋਲਨ ਤੋਂ ਪਹਿਲਾਂ, ਜਾਣੀ ਕਿ ਤੇਰਾਂ ਫਰਵਰੀ ਤੋਂ ਪਹਿਲਾਂ ਜੀ, ਗੱਲਬਾਤ ਇਹ ਵੀ ਸਾਹਮਣੇ ਆਉਂਦੀ ਸੀ ਕਿ ਬਾਦਲ ਪਰਿਵਾਰ ਤੇ ਢੀਂਡਸਾ ਪਰਿਵਾਰ ਦਾ ਅਲਾਈਅੰਸ ਹੋ ਰਿਹਾ, ਅਲਾਈਅੰਸ ਹੋਣ ਤੋਂ ਬਾਅਦ ਕਿ ਬੀਜੇਪੀ ਨਾਲ ਵੀ ਅਲਾਈਅੰਸ ਹੋਊਗਾ। ਉਹ ਜਾਣੀ ਕਿ ਇੱਕ ਕਿਸਾਨੀ ਪ੍ਰੋਟੈਸਟ ਆ ਜੀ ਨਾ, ਇਹ ਗੱਲ ਰੋਲਤੀ ਇਹ ਗੱਲ ਵਿੱਚ ਕੀ ਲੱਗਦਾ ਤੁਹਾਨੂੰ?
ਤੁਸੀਂ ਸਾਰੇ ਪੱਤਰਕਾਰ, ਸਮੁੱਚੀ ਮਾਨਵਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਨੇ ਆਪਾਂ। ਜਿਨ੍ਹਾਂ ਜਿਨ੍ਹਾਂ ਨੇ ਉੱਥੇ ਬੇਈਮਾਨੀਆਂ ਕੀਤੀਆਂ ਨੇ, ਉਸ ਸਮੇਂ ਜਦੋਂ ਬੇਅਦਬੀਆਂ ਹੋਈਆਂ ਤੇ ਝੂਠੇ ਸੌਦੇ ਵਾਲੇ ਦੀ ਜਿਹੜੇ ਪਰਦੇ 'ਚ ਹਮਾਇਤ 'ਚ ਆਏ ਨੇ, ਉਹ ਲੋਕਾਂ ਦਾ ਜਦੋਂ ਵੀ ਉਹ ਏਕਾ ਕਰਨ ਲੱਗਣਗੇ, ਕਿਤੇ ਨਾ ਕਿਤੇ ਕੋਈ ਨਾ ਕੋਈ ਗੁਰੂ ਨੇ ਇਹੋ ਜਿਹਾ ਅੜਿੱਕਾ ਅੜਾਉਣਾ ਕਿ ਉਹ ਦੂਰ ਗਿਰ ਜਾਂਦੇ ਨੇ ਜਾ ਕੇ। ਇਹੀ ਹਾਲਾਤ ਚਾਹੇ ਢੀਂਡਸਾ ਚਾਹੇ ਬਾਦਲ ਕੇ ਨੇ, ਉਦੋਂ ਇਹ ਇਕੱਠੇ ਸੀ। ਇਹ ਲੋਕਾਂ ਦੇ ਵੀ ਹਾਲਾਤ ਇਹੀ ਨੇ। ਜਿੰਨੀ ਦੇਰ ਇਮਾਨਦਾਰੀ ਨਾਲ ਇਹ ਕੀਤੀਆਂ ਗਲਤੀਆਂ ਨਹੀਂ ਮੰਨਦੇ, ਅਕਾਲ ਤਖਤ ਸਾਹਿਬ ਤੇ ਨੱਕ ਨਹੀਂ ਰਗੜਦੇ, ਮਿੰਨਤਾਂ ਨਹੀਂ ਕਰਦੇ, ਉਨੀ ਦੇਰ ਇਹਨਾਂ ਦਾ ਖਹਿੜਾ ਮੈਂ ਕਹਿਣਾ ਦ੍ਰਿੜ ਇਰਾਦੇ ਨਾਲ ਗੁਰੂ ਨੇ ਨਹੀਂ ਛੱਡਣਾ।
ਬਿਲਕੁਲ, ਕਿਸਾਨੀ ਮੂਵਮੈਂਟ ਨੂੰ ਕਿਵੇਂ ਦੇਖਦੇ ਹੋ ਤੁਸੀਂ? ਜਿਵੇਂ ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ, ਕੋਈ ਟਰੈਕਟਰ ਟਰਾਲੀ ਨਹੀਂ ਜਾਣ ਦਿੱਤੀ ਜਾਵੇਗੀ, ਕੁਝ ਨਹੀਂ, ਕਿ ਮੀਟਿੰਗਾਂ ਕਰਾਂਗੇ ਜੀ, ਮੀਟਿੰਗ ਨਾਲ ਗੱਲਬਾਤ ਹੋਊਗੀ। ਪਰ ਕਿਸਾਨ ਕਹਿੰਦੇ ਨੇ ਕਿ ਅਸੀਂ ਅੱਗੇ ਵਧਾਂਗੇ, ਸਾਡੀ ਪਲੈਨਿੰਗ ਕੀ ਆ? ਜਾਂ ਫਿਰ ਕਿਸਾਨ ਉੱਥੇ ਹੀ ਬੈਠਣਗੇ ਜਿੱਥੇ ਸ਼ੰਭੂ ਬਾਰਡਰ ਤੇ ਹੁਣ ਬੈਠੇ ਨੇ, ਖਨੌਰੀ ਬਾਰਡਰ ਤੇ, ਕਿਉਂਕਿ ਉਨੱਤੀ ਨੂੰ ਉਹਨਾਂ ਦਾ ਫੈਸਲਾ ਜੋ ਵੀ ਪਲੈਨਿੰਗ ਹੋਊ ਆ ਜਾਣੀ ਆ। ਪਰ ਤੁਹਾਡਾ ਤਜਰਬਾ ਕੀ ਕਹਿੰਦਾ, ਤੁਹਾਡੀ ਕੀ ਸੋਚਣੀ ਆ ਇਸ?
ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਸਿਆਣਾ ਉਹ ਗਿਣਿਆ ਜਾਂਦਾ ਜਿਹੜਾ ਨੁਕਸਾਨ ਘੱਟ ਹੋਣ ਦੇਵੇ, ਪ੍ਰਾਪਤੀ ਜ਼ਿਆਦਾ ਕਰੇ। ਉਹ ਤਾਂ ਹੋਣੀ ਹੈ। ਅੱਜ ਦੁਨੀਆ ਦੇ ਵਿੱਚ, ਬਾਹਰਲੀਆਂ ਦੇਸ਼ਾਂ ਦੇ ਵਿੱਚ ਵੀ, ਪਾਰਲੀਮੈਂਟਾਂ ਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਉੱਠ ਖੜੀ ਹੈ, ਮੁੱਦਾ ਉੱਠ ਖੜਿਆ। ਅਸੀਂ ਨੁਕਸਾਨ ਤੋਂ ਬਚਣਾ, ਉੱਥੇ ਰਹਿ ਕੇ ਉੱਥੋਂ ਹੀ ਨਾਕੇ ਲੱਗੇ ਨੇ ਪੱਕੇ। ਇੰਨੀ ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ ਕਿ ਦੋ ਵੱਡੇ ਜਿਹੜੇ ਹਾਈਵੇ ਨੇ, ਜਿਹੜੇ ਦਿੱਲੀਓਂ ਸਿੱਧੇ ਜਾਂਦੇ ਨੇ ਬਾਰਡਰ ਤੱਕ, ਉਹਨਾਂ ਨੇ ਕਿਸਾਨਾਂ ਨੇ ਜਾਮ ਕਰਕੇ ਰੱਖੇ ਹੋਏ ਨੇ। ਕਿਸਾਨ ਜਾਮ ਨਹੀਂ ਕਰਦੇ, ਕਿਸਾਨ ਤੁਰਨ ਲਈ ਬੈਠੇ ਨੇ ਵੀ ਸਾਨੂੰ ਰਾਹ ਖੁੱਲ੍ਹ ਜੇ, ਪਰ ਡਰਦੇ ਮਾਰੇ ਹਰਿਆਣਾ ਸਰਕਾਰ ਨੇ ਬੰਦ ਕੀਤੇ ਹੋਏ ਨੇ। ਸਾਨੂੰ ਡਟ ਕੇ ਇੱਥੇ ਜ਼ੋਰ ਨਾਲ ਮੂਵਮੈਂਟ ਨੂੰ ਇੱਥੇ ਖੜੀ ਰੱਖਣਾ ਚਾਹੀਦਾ। ਪਿਛਲੇ ਜਿੰਨੇ ਵੀ ਪਿੰਡਾਂ ਦੇ ਲੋਕ ਨੇ, ਸ਼ਹਿਰਾਂ ਦੇ ਲੋਕ ਨੇ, ਵਪਾਰੀ ਨੇ, ਕੋਈ ਵੀ ਨੇ, ਉਹਨਾਂ ਨੂੰ ਇਹਨਾਂ ਦੀ ਠੋਕ ਕੇ ਹਮਾਇਤ ਕਰਨੀ ਚਾਹੀਦੀ ਹੈ ਤਾਂ ਕਿ ਜਿੱਤ ਆਪਣੇ ਚਰਨਾਂ 'ਚ ਤੁਰ ਕੇ ਆਵੇ। ਚੌਵੀ ਕਰਕੇ ਹੁਣ ਐਨ ਲੋਹਾ ਗਰਮ ਹੈ, ਸੱਟ ਮਾਰਨ ਦਾ ਮੌਕਾ ਸੀ। ਜਿਹੜੇ ਜਿਹੜੇ ਕਿਸਾਨ ਆਗੂਆਂ ਨੇ ਵੀ ਐਨ ਮੌਕੇ ਦਾ ਲਾਹਾ ਲਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਨਹੀਂ, ਤੁਹਾਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ ਨੂੰ ਉੱਥੇ ਇਹ ਗੱਲ ਲੱਗ ਰਹੀ ਹੈ ਜੀ ਐਸਕੇਐਮ ਵੱਖਰਾ ਹੋ ਗਿਆ, ਉਹ ਯੂਨੀਅਨ ਘੱਟ ਨੇ, ਕੋਈ ਦਿੱਕਤ ਨਹੀਂ, ਉਹਨਾਂ ਨੂੰ ਤਾਂ ਅਸੀਂ ਐਂ ਦੱਬ ਲਾਂਗੇ, ਪਹਿਲਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਨੇ, ਵੀ ਆਹੀ ਪਲੈਨਿੰਗ ਨਾਲ ਅਸੀਂ ਅੱਗੇ ਵਧਣ ਦੇਣਾ ਜੀ ਉਹਨਾਂ ਨੂੰ?
ਜਿਹੜਾ ਗੋਦੀ ਮੀਡੀਆ ਹੈ, ਉਹ ਰੱਖਿਆ ਹੀ ਮੋਦੀ ਨੇ ਇਸੇ ਕੰਮ ਨੂੰ ਹੈ। ਉਹਨੂੰ ਟੀਰਾ ਮੀਡੀਆ ਵੀ ਕਹਿੰਦੇ ਨੇ। ਉਹ ਰੱਖਿਆ ਹੀ ਇਹ ਕੰਮ ਨੂੰ ਹੈ ਵੀ ਤੂੰ ਕੋਈ ਨਾ ਕੋਈ ਅਫਵਾਹ ਫੈਲਾਉਂਦਾ ਹੀ ਰਹਿਣਾ, ਲੜ ਪਏ ਹੋਏ, ਵੜਤੇ ਹੋਏ, ਛੱਡ ਤੇ ਕੀ ਹੋਇਆ? ਕੋਈ ਨਹੀਂ, ਬਿਲਕੁਲ ਨਹੀਂ। ਦੋ ਭਰਾ ਨੇ, ਛੋਟੇ ਵੱਡੇ ਨੇ। ਜਦੋਂ ਆਪਾਂ ਮੂਵਮੈਂਟ ਲੈ ਕੇ ਤੁਰਦੇ ਹੁੰਨੇ ਆ, ਇੱਕ ਪਿੰਡ ਦੇ ਤਾਂ ਹੈ ਨਹੀਂ, ਇੱਕ ਮਾਂ ਦੇ ਜੰਮੇ ਵੀ ਨਹੀਂ ਹੈਗੇ। ਇਹ ਤਰ੍ਹਾਂ ਤਰ੍ਹਾਂ ਦੇ ਨੇ, ਸੋਚ 'ਚ ਫਰਕ ਪੈ ਜਾਂਦਾ, ਪਰ ਗੁਰੂ ਕਿਰਪਾ ਕਰਦਾ, ਜਦੋਂ ਤੁਸੀਂ ਸਾਂਝਾ ਕਾਜ ਲੈ ਕੇ ਤੁਰਦੇ ਹੋ, ਏਕਾ ਹੋ ਜਾਂਦਾ। ਏਕਾ ਵੀ ਹੋਊਗਾ, ਜਿੱਤਾਂਗੇ ਵੀ, ਪਰ ਮਾੜਾ ਮੋਟਾ ਸਬਰ ਕਰਨਾ ਪੈਂਦਾ ਹੁੰਦਾ। ਸਬਰ ਦੇ ਨਾਲ ਚੱਲਾਂਗੇ, ਜਿੱਤ ਝੋਲੀ ਚ ਆਊ।
ਬਿਲਕੁਲ, ਕੇਂਦਰੀ ਮੰਤਰੀਆਂ ਨੂੰ, ਕੇਂਦਰ ਸਰਕਾਰ ਨੂੰ ਕੀ ਸੁਝਾਅ ਦੇਣਾ ਚਾਹੋਗੇ? ਕਿਉਂਕਿ ਕਿਸਾਨ ਵੀ ਅੜ ਗਏ ਕਿ ਅਸੀਂ ਤਾਂ ਸਾਡੀਆਂ ਮੰਗਾਂ ਤੇ ਗੌਰ ਕਰੋ, ਗੱਲਬਾਤ ਕਰੋ, ਫਿਰ ਅਸੀਂ ਪਿੱਛੇ ਹਟਾਂਗੇ, ਨਹੀਂ ਤਾਂ ਅਸੀਂ ਪ੍ਰੋਟੈਸਟ ਸਾਡੇ ਜਾਰੀ ਹੋ ਰਹਿਣੇ ਨੇ।
ਮੈਂ ਕਹਿ ਰਿਹਾ ਵੀ ਜਿਹਨੇ ਵੀ ਚੋਣਾਂ ਲੜਨੀਆਂ ਨੇ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਾਰੇ ਧਰਮਾਂ ਦੇ, ਸਾਰੇ ਜਾਤਾਂ ਦੇ ਇੱਥੇ ਲੋਕ ਨੇ, ਉਹ ਉਸ ਨੂੰ ਮੁੱਖ ਰੱਖ ਕੇ ਜੇ ਦੇਸ਼ ਦਾ ਪ੍ਰਧਾਨ ਮੰਤਰੀ ਦਾ ਸੁਪਨਾ ਹੀ ਮੈਂ ਦੁਬਾਰਾ ਆਉਣਾ ਹੈ, ਫਿਰ ਉਹਨੂੰ ਗੰਭੀਰਤਾ ਨਾਲ ਇਹ ਮੁੱਦੇ ਨੂੰ ਲੈਣਾ ਚਾਹੀਦਾ ਤਾਂ ਕਿ ਹਾਲਾਤ ਤੁਸੀਂ ਜਿਵੇਂ ਬਾਹਰ ਤੁਹਾਨੂੰ ਸਤਿਕਾਰ ਦਿੰਦੇ ਰਹੇ ਨੇ ਵੀ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆਇਆ, ਇਹ ਤਾਂ ਮਿਲਦਾ ਜੇ ਹਿੰਦੁਸਤਾਨ ਦੇ ਵਿੱਚ ਹਾਲਾਤ ਠੀਕ ਰੱਖੋਗੇ। ਪਰ ਜਿਹੜੇ ਹਾਲਾਤ ਅੱਜ ਪੈਦਾ ਹੋਏ ਹੋਏ ਨੇ, ਜੇ ਅੰਨਦਾਤਾ ਨਾਰਾਜ਼ ਹੈ, ਮਜ਼ਦੂਰ ਨਾਰਾਜ਼ ਹੈ, ਫਿਰ ਨਾਲ ਕੌਣ ਹੈ ਸਰਕਾਰ ਦੇ? ਸਰਕਾਰ ਦਾ ਡੌਰੂ ਨਹੀਂ ਵੱਜੂਗਾ, ਖਾਲੀ ਢੋਲ ਵੱਜੂਗਾ। ਤੁਸੀਂ ਦੇਖੋ ਰੇਲਵੇ ਸਟੇਸ਼ਨਾਂ ਤੇ, ਏਅਰਪੋਰਟਾਂ ਤੇ ਹਰ ਥਾਂ ਮਜ਼ਦੂਰ ਹੈ। ਜੇ ਕਿਸਾਨ ਨਹੀਂ ਹੈਗਾ, ਮਜ਼ਦੂਰ ਤਾਂ ਹੈ। ਅਸੀਂ ਖੇਤਾਂ 'ਚੋਂ ਅੰਨ ਦਿੰਦੇ ਹਾਂ, ਉਹ ਮਜ਼ਦੂਰ ਖਾ ਕੇ ਤਾਂ ਹੀ ਸੇਵਾ ਕਰਦਾ। ਸਾਰਾ ਕਾਰੋਬਾਰ ਮਜ਼ਦੂਰ ਤੇ ਖੜਾ ਹੈ। ਪਰ ਜਿਹੜੀ ਇਹ ਮੁੱਠ ਬੰਦ ਹੋਈ ਹੈ, ਮੈਨੂੰ ਮਾਣ ਹੈ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ, ਹਰ ਅਦਾਰੇ ਦੀ, ਕਿ ਹਰ ਅਦਾਰਾ ਖੁੱਲ੍ਹ ਕੇ ਕਿਸਾਨਾਂ ਦੀ ਹਮਾਇਤ 'ਚ ਹੈ ਵੀ ਜੇ ਕਿਸਾਨ ਨਹੀਂ, ਸਾਡੇ ਕਾਰੋਬਾਰ ਸਾਰੇ ਫੇਲ ਹੋ ਜਾਣਗੇ। ਇਸ ਲਈ ਸੈਂਟਰ ਦੀ ਸਰਕਾਰ ਨੂੰ ਸਮਝਣਾ ਚਾਹੀਦਾ। ਤੇ ਜਿਹੜਾ ਮਨੋਹਰ ਲਾਲ ਖੱਟਰ ਭੂਤਰਿਆ ਫਿਰਦਾ, ਜਿਵੇਂ ਸਾਹਨ ਪਿੰਡ 'ਚ ਗੇੜੇ ਦਿੰਦਾ ਹੁੰਦਾ ਮਾਰ ਖੜਾਹਾ, ਜਿਹੜਾ ਖੱਟਰ ਮਾਰ ਖੜਾਹੇ ਵਾਂਗੂ ਟੱਕਰਾਂ ਮਾਰਦਾ ਫਿਰਦਾ, ਉਹਦੇ ਨੱਥ ਪਾਉਣ ਦੇ ਲਈ ਇੱਕੋ ਇੱਕ ਦੋ ਬੰਦੇ ਨੇ ਇੱਥੇ ਹਿੰਦੁਸਤਾਨ ਦੇ ਜਿਹੜੇ ਦੇਸ਼ ਨੂੰ ਸਾਂਭੀ ਬੈਠੇ ਨੇ। ਉਹ ਹੈ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਦੂਜਾ ਜਿਹੜਾ ਬੈੱਡਫੋਰਡ ਅਮਿਤ ਸ਼ਾਹ। ਉਹ ਦੋਏ ਇਹਦੇ ਨੱਥ ਪਾ ਦੇਣਾ, ਨਹੀਂ ਇਹ ਐਡਾ ਕੁ ਨੁਕਸਾਨ ਕਰਕੇ ਜਾਊਗਾ ਕੱਛੇ ਵਾਲਾ ਮਨੋਹਰ ਲਾਲ ਖੱਟਰ। ਇਹ ਦੋਨੇ ਲੀਡਰ ਯਾਦ ਕਰਿਆ ਕਰਨਗੇ।
ਬਿਲਕੁਲ ਜੀ। ਸੋ ਪਰਮਜੀਤ ਸਿੰਘ ਸਹੌਲੀ, ਜਿਨ੍ਹਾਂ ਦਾ ਕਹਿਣਾ ਕਿ ਕਿਸਾਨੀ ਪ੍ਰੋਟੈਸਟ ਚੱਲ ਰਿਹਾ, ਅੰਦੋਲਨ ਚੱਲ ਰਿਹਾ ਅਤੇ ਕੇਂਦਰ ਸਰਕਾਰ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ, ਕਿਉਂਕਿ ਜਿਹੜੀਆਂ ਮੈਂਬਰ ਪਾਰਲੀਮੈਂਟ ਵੋਟਾਂ ਨੇ, ਲੋਕ ਸਭਾ ਵੋਟਾਂ ਨੇ, ਉਹ ਅੱਗੇ ਆ ਰਹੀਆਂ ਨੇ। ਜੇਕਰ ਕਿਸਾਨਾਂ ਦੀ ਗੱਲ ਮੰਨੀ ਜਾਂਦੀ ਆ, ਮਜ਼ਦੂਰਾਂ ਦੀ ਗੱਲ ਮੰਨੀ ਜਾਂਦੀ ਆ, ਤਾਂ ਉਹ ਪਾਰਟੀਆਂ ਨੂੰ ਫਾਇਦਾ ਹੋਣਾ, ਨਹੀਂ ਤਾਂ ਵੱਡੇ ਨੁਕਸਾਨ ਹੋਣਗੇ, ਕਿਉਂਕਿ ਰਾਜਨੀਤੀ 'ਚ ਗੱਲਬਾਤ ਇਹੀ ਹੁੰਦੀ ਆ ਕਿ ਜੇਕਰ ਦੇਸ਼ ਦੇ ਕਿਸਾਨ, ਦੇਸ਼ ਦੇ ਮਜ਼ਦੂਰ ਨਹੀਂ ਖੁਸ਼ ਤਾਂ ਵੱਡਾ ਘਾਟਾ ਪੈ ਸਕਦਾ ਰਾਜਨੀਤਿਕ ਪਾਰਟੀ ਨੂੰ। ਇਹ ਕਹਿਣਾ ਪਰਮਜੀਤ ਸਿੰਘ ਸਹੌਲੀ ਦਾ। ਸੋ ਹੁਣ ਦੇਖਣਾ ਹੋਵੇਗਾ ਕਿ ਉਨੱਤੀ ਫਰਵਰੀ ਨੂੰ ਸਰਬਣ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਕੀ ਰਣਨੀਤੀ ਬਣਾਉਂਦੇ ਨੇ ਅਤੇ ਕੀ ਆਪਣੀ ਅਗਲੀ ਪਲੈਨਿੰਗ ਬਣਾ ਕੇ ਜਿਹੜੇ ਕਿਸਾਨ ਉੱਥੇ ਬੈਠੇ ਨੇ ਉਹਨਾਂ ਨੂੰ ਕੀ ਕਹਿੰਦੇ ਨੇ ਕਿ ਕਿਵੇਂ ਦਾ ਆਪਣਾ ਪ੍ਰੋਟੈਸਟ ਰਹਿਣ ਵਾਲਾ। ਸੁਖਵੀਰ ਥੂਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, Patiala.